ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਕੁਝ ਕੁ ਦਿਨਾਂ ਤੋਂ ਪਿੰਡ ਸਸਰਾਲੀ ਕਲੋਨੀ ਦੀ ਅਪਡੇਟ ਤੁਹਾਡੇ ਤੱਕ ਨਹੀਂ ਪਹੁੰਚਾ ਰਹੇ ਸੀ, ਤਾਂ ਲੋਕਾਂ ਦੇ ਲਗਾਤਾਰ ਫੋਨ ਕਾਲ ਆ ਰਹੇ ਸੀ ਕਿ ਸਾਨੂੰ ਪਿੰਡ ਸਸਰਾਲੀ ਕਲੋਨੀ ਦੀ ਅਪਡੇਟ ਜ਼ਰੂਰ ਦਿੱਤੀ ਜਾਵੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਪਿੰਡ ਸਸਰਾਲੀ ਕਲੋਨੀ ਦੀ ਪਲ ਪਲ ਅਪਡੇਟ ਤੁਹਾਡੇ ਤੱਕ ਪਹੁੰਚਾਈ ਆ। ਤੇ ਅੱਜ ਜਿਹੜਾ ਸਮਾਂ ਵਾ ਰਾਤ 7 ਵਜੇ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਪਿੰਡ ਦੇ ਕੁਝ ਲੋਕ ਮੌਜੂਦ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਤੇ ਪਿੰਡ ਦੇ ਵਿੱਚ ਪਿੰਡ ਦੇ ਜਿਹੜੇ ਮੌਕੇ ਦੇ ਸਰਪੰਚ ਕਰਮ ਸਿੰਘ ਇੱਥੇ ਵੀ, ਇਹ ਵੀ ਮੌਕੇ ਤੇ ਮੌਜੂਦ ਆ। ਔਰ ਤੁਹਾਡੇ ਤੱਕ ਇਹ ਵੀ ਜਾਣਕਾਰੀ ਪਹੁੰਚਾ ਦਈਏ, ਜਿਹੜਾ ਬੰਨ੍ਹ ਦਾ ਪਾਣੀ ਆ, ਕਿਉਂਕਿ ਅਸੀਂ ਲਗਾਤਾਰ ਕਹਿ ਰਹੇ ਸੀ ਕਿ ਜਿਹੜਾ ਪਾਣੀ ਖਤਰੇ, ਜਿਹੜੇ ਪਿੰਡਾਂ ਦੇ ਪਿੰਡ ਇਸ ਪਾਣੀ ਦੀ ਮਾਰ ਤੋਂ ਬਚਦੇ ਜਾ ਰਹੇ ਆ, ਪਰ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਜਿਹੜੀ ਬੰਨ੍ਹ ਦੀ ਦੂਰੀ ਢਾਹ ਲਗਾਤਾਰ ਜਾਂਦਾ ਜਾ ਰਿਹਾ ਤਾਂ ਇਹ ਦੇ ਵਿੱਚ ਆ ਗਈ ਆ। ਔਰ ਮੌਕੇ ਤੇ ਉਹ ਸਾਹਮਣੇ ਇੱਕ ਘਰ ਆ, ਜਿਸ ਘਰ ਨੂੰ ਇਹ ਰਸਤਾ ਲੱਗਦਾ, ਤਾਂ ਰਸਤਾ ਵੀ ਇੱਕ ਜਿਹੜਾ ਇੱਟਾਂ ਦਾ ਪੱਕਾ ਬਣਾਇਆ ਹੋਇਆ ਵਾ, ਪਰ ਉਹ ਵੀ ਮੌਕੇ ਤੇ ਮੌਜੂਦ ਆ, ਕਿਉਂਕਿ ਚਾਰੇ ਪਾਸੇ ਲੋਕਾਂ ਦੀਆਂ ਜ਼ਮੀਨਾਂ ਵਾ ਔਰ ਘਰ ਤੱਕ ਪਹੁੰਚਣ ਲਈ ਕੋਈ ਰਸਤਾ ਵੀ ਨਹੀਂ ਹੈ, ਕਿਉਂਕਿ ਪਾਣੀ ਬਹੁਤ ਜਲਦੀ ਇਸ ਰਸਤੇ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਸਕਦਾ ਵਾ। ਇਹ ਲੋਕ ਮੌਕੇ ਤੇ ਮੌਜੂਦ ਆ, ਹੁਣ ਧਰਨਾ ਲਗਾ ਕੇ ਬੈਠੇ ਨੇ, ਤਾਂ ਗੱਲਬਾਤ ਕਰ ਲੈਣੇ। ਸਭ ਤੋਂ ਪਹਿਲਾਂ ਸਰਪੰਚ ਨਾਲ ਗੱਲਬਾਤ ਕਰਨੇ ਆ। ਸਰਪੰਚ ਸਾਹਿਬ, ਤਾਂ ਪਹਿਲਾਂ ਅੱਜ ਧਰਨੇ ਤੇ ਬੈਠਣਾ ਪੈ ਗਿਆ, ਤਾਂ ਕਾਰਨ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ।
ਸਾਨੂੰ ਇੱਕ ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ। ਅੱਜ ਪਾਣੀ ਬਿਲਕੁਲ ਖਤਰੇ ਤੇ ਆਇਆ ਹੋਇਆ। ਸਰਦਾਰ ਕੁਲਦੀਪ ਸਿੰਘ ਮੁੰਡੀਆਂ ਵਾਲੇ, ਉਹਨਾਂ ਦੀ ਸੜਕ ਪੱਕੀ ਬਣੀ ਆ, ਸਿੱਧਾ ਦਰਿਆ ਦੇ ਉੱਥੋਂ ਹੋ ਕੇ ਸਿੱਧਾ ਲੁਧਿਆਣੇ ਨੂੰ ਵੀ ਜਾਣਾ ਇਹ। ਅਸੀਂ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰੀ ਆ ਕੇ ਮੌਕਾ ਦੇਖੇ ਤੇ ਸਾਨੂੰ ਪ੍ਰਸ਼ਾਸਨ ਨੂੰ ਕਹੇ ਸਾਡੀ ਇੱਥੇ ਸਾਰਾ ਮੌਕੇ ਤੇ ਆ ਕੇ ਦੇਖੇ ਤੇ ਸਾਰਾ ਇੰਤਜ਼ਾਮ ਕੀਤਾ ਜਾਵੇ।
ਜੀ।
ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਇੱਕ ਵਾਰੀ ਇੱਥੇ ਆ ਕੇ ਫੇਰ ਦੇਖਣ ਆ ਕੇ ਇੱਥੇ।
ਤਾਂ ਪ੍ਰਸ਼ਾਸਨ ਵੱਲੋਂ ਕਹਿੰਦੇ ਲਗਾਤਾਰ ਕੰਮ ਜਾਰੀ ਆ, ਜੀਸੀਬੀਆਂ ਚੱਲ ਰਹੀਆਂ, ਪੋਕਲੈਨ ਲੱਗ ਰਹੀਆਂ, ਵੀ ਹਰ ਇੱਕ ਉਹ ਪੈਂਤਰਾ ਅਪਣਾਇਆ ਜਾ ਰਿਹਾ ਜਿਸ ਤਰੀਕੇ ਨਾਲ ਇਹਨਾਂ ਨੂੰ ਪਾਣੀ ਦੇ ਵਹਾਅ ਤੋਂ ਰੋਕਿਆ ਜਾਵੇ। ਕੀ ਉਹ ਤਰੀਕੇ ਨਾਕਾਮ ਹੁੰਦੇ ਨਜ਼ਰ ਆ ਰਹੇ ਆ?
ਬਿਲਕੁਲ ਸਹੀ ਗੱਲ ਹੈ। ਮਹੀਨਾ ਹੋ ਗਿਆ ਲੱਗਿਆ ਨੂੰ, ਨਾ ਕੋਈ ਬੋਰਾ ਰਹਿੰਦਾ, ਨਾ ਕੋਈ ਪੱਥਰ ਰਹਿੰਦਾ, ਕੋਈ ਪੱਕਾ ਇੰਤਜ਼ਾਮ। ਮੈਂ ਕਿਹਾ ਸੀ ਉਹਨਾਂ ਨੂੰ 40-40 ਫੁੱਟ ਦੇ ਸਰੀਆਂ ਦੇ ਜਾਲ ਬਣਾ ਕੇ ਉਹਦੇ ਵਿੱਚ ਪੱਥਰ ਭਰੋ, ਜੇ ਹਿੱਲ ਗਿਆ ਮੈਂ ਜ਼ਿੰਮੇਵਾਰ ਹਾਂ, ਸਾਰਾ ਖਰਚਾ ਮੈਂ ਦਊਂਗਾ। ਉਹ ਜਿੱਦਾਂ ਅਸੀਂ ਕਹਿੰਦੇ ਉੱਦਾਂ ਕਰਨ ਉਹ।
ਅੱਛਾ, ਤੁਹਾਡੀ ਵੀ ਮੰਨੀ ਨਹੀਂ ਜਾ ਰਹੀ?
ਬਿਲਕੁਲ ਬਿਲਕੁਲ, ਆਏ ਨਹੀਂ ਪੱਥਰ, ਜਿਹੜਾ ਠੇਕੇਦਾਰ ਉਹਨੂੰ ਜਾਲ ਬਣਾਉਣੇ ਚਾਹੀਦੇ ਸਰੀਏ ਦੇ, 40 ਫੁੱਟ ਡੂੰਘਾ ਬਣਾਉਣ ਜਿੱਥੇ ਤੱਕ ਪਾਣੀ ਆ, ਜੇ ਹਿੱਲ ਗਿਆ ਮੈਂ ਜ਼ਿੰਮੇਵਾਰ ਹਾਂ ਉਹਦਾ।
ਜੀ, ਤਾਂ ਹੁਣ ਤੱਕ ਕਿੰਨੀਆਂ ਕੁ ਜ਼ਮੀਨਾਂ ਜਿਹੜੀ ਇਸ ਪਾਣੀ ਦੇ ਵਹਾਅ 'ਚ ਆ ਗਈ?
ਜ਼ਮੀਨਾਂ ਬਾਹਰ 4-4 ਕਿੱਲੇ ਹੜ ਗਿਆ ਵਿੱਚੋਂ ਬਾਹਰੋਂ, ਬੰਨ੍ਹ ਤੋਂ ਬਾਹਰੋਂ ਵੀ 4-4 ਕਿੱਲੇ ਲੈ ਗਿਆ ਦਰਿਆ।
ਅੱਛਾ, ਪਾਣੀ ਤੋਂ ਬਾਹਰ ਵੀ?
ਹਾਂਜੀ, ਅਸੀਂ ਪ੍ਰਸ਼ਾਸਨ ਤੋਂ, ਅਸੀਂ ਕੈਬਨਿਟ ਮੰਤਰੀ ਸਰਕਾਰ ਤੋਂ, ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਨੁਕਸਾਨ ਹੈ ਉਹਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜੀਆਂ ਜ਼ਮੀਨਾਂ ਖਰਾਬ ਹੋ ਗਈਆਂ ਉਹਦੀ ਕੀਮਤ ਦਿੱਤੀ ਜਾਵੇ, ਤਾਂ ਅਸੀਂ ਵਸਦੇ ਨਹੀਂ ਤਾਂ ਅਸੀਂ ਉੱਜੜੇ ਹੋਏ ਹਾਂ।
ਜੀ, ਮੌਕੇ ਦੇ ਹਾਲਾਤ ਦੇਖ ਕੇ ਤੁਸੀਂ ਸਰਕਾਰ ਤੱਕ ਹੁਣ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਦੇ ਹਾਂ ਅਸੀਂ ਕੈਬਨਿਟ ਮੰਤਰੀ ਨੂੰ, ਅਸੀਂ ਤਾਂ ਕਹਿੰਦੇ ਹਾਂ ਪਹਿਲਾਂ ਤਾਂ ਲਸਾੜੇ ਵਾਲੇ ਸਰਪੰਚਾਂ ਨੂੰ ਕਵੇ ਉੱਧਰੋਂ ਸਾਡੀਆਂ ਮਸ਼ੀਨਾਂ ਆਉਣ, ਅਸੀਂ ਉੱਧਰੋਂ ਸਫਾਈ ਕਰੇ, ਸਰਕਾਰ ਤੇ ਇੱਕੋ ਹੀ ਆ।
ਜੀ।
ਇਹ ਕੈਬਨਿਟ ਮੰਤਰੀ ਉਹਨੂੰ ਪਾਰ ਵਾਲੇ ਮੰਤਰੀ ਨੂੰ ਕਵੇ ਤੇ ਅਸੀਂ ਪਾਰੋਂ ਮਸ਼ੀਨਾਂ ਲਿਆ ਕੇ ਆਪ ਸਫਾਈ ਕਰਾ ਲੈਂਦੇ ਹਾਂ।
ਜੀ।
ਬਿਲਕੁਲ ਸਰਿਆ ਸਿੱਧਾ ਹੋ ਜਾਊਗਾ।
ਜੀ, ਤਾਂ ਮੌਕੇ ਤੇ ਬਾਈ ਹੁਣੀ ਮੌਜੂਦ ਆ, ਕਿਉਂਕਿ ਜਿਨ੍ਹਾਂ ਦੇ ਘਰ ਨੂੰ ਇਹ ਰਸਤਾ ਲੱਗਦਾ ਵਾ, ਔਰ ਰਸਤੇ ਦੇ ਇਹ ਵੀ ਤੁਹਾਨੂੰ ਦੱਸ ਦਿੰਦੇ, ਜਿਹੜਾ ਰਸਤਾ ਲੱਗਦਾ ਵਾ, ਇਹ ਰਸਤਾ ਵੀ ਪਾਣੀ ਦੀ ਲਪੇਟ ਦੇ ਵਿੱਚ ਆਉਂਦਾ ਹੋਇਆ ਨਜ਼ਰ ਆ ਰਿਹਾ। ਬਾਈ ਜੀ, ਜਿਹੜੀ ਕੋਠੀ ਬਣਾਈ ਆ, ਕਿਉਂਕਿ ਅਸੀਂ ਪਹਿਲਾਂ ਵੀ ਲਗਾਤਾਰ ਜਿਹੜੀਆਂ ਹੜ੍ਹਾਂ ਦੀਆਂ ਕਵਰੇਜ ਕਰਦੇ ਹਾਂ ਔਰ ਕੋਠੀਆਂ ਘੱਟੋ ਘੱਟ 2-2 ਕਰੋੜ ਦੀਆਂ ਕੋਠੀਆਂ ਦਾ ਨੁਕਸਾਨ ਤੱਕ ਵੀ ਹੋ ਗਿਆ ਵਾ। ਹੁਣ ਜਿਹੜਾ ਪਾਣੀ ਹੈ ਰਸਤੇ ਤੱਕ ਵੀ ਜਾਂਦਾ ਹੋਇਆ ਨਜ਼ਰ ਆ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ?
ਅਸੀਂ ਤਾਂ ਪ੍ਰਸ਼ਾਸਨ ਤੋਂ ਜੀ ਇੱਕ ਤਰੀਕ ਦੇ ਮੰਗ ਕਰ ਰਹੇ ਹਾਂ ਵੀ ਸਾਡਾ ਕੋਈ ਹੱਲ ਕਰੋ, ਸਾਡਾ ਕੋਈ ਹੱਲ ਕਰੋ, ਕੋਈ ਹੱਲ ਨਹੀਂ ਹੋਇਆ। ਅੱਜ ਦੇਖ ਲਓ ਨੌਬਤ ਇੱਥੇ ਆ ਗਈ, ਆਹ ਰਸਤਾ ਵੀ ਸਾਡਾ ਖਤਮ ਹੋ ਰਿਹਾ, ਸਾਡੀ ਕੋਠੀ ਦਾ ਵੀ ਕੋਈ ਨੁਕਸਾਨ ਹੀ ਨੁਕਸਾਨ ਹੁਣ ਤਾਂ। ਜੇ ਅੱਜ ਰਾਤ ਨੂੰ ਨਿਕਲ ਜਾਵੇ, ਪ੍ਰਮਾਤਮਾ ਕਰੇ ਕੁਛ ਬਈ ਹੋ ਜਾਵੇ, ਖਵਾਜਾ ਜੀ ਮੰਨ ਜੇ ਤਾਂ ਕੁਛ ਹੱਲ ਹੋ ਜੇ, ਨਹੀਂ ਤਾਂ ਸਾਡਾ ਅੱਜ ਕੋਈ ਨਹੀਂ ਗਾ।
ਜੀ, ਤਾਂ ਇਹ ਜਿਹੜਾ ਰਸਤਾ ਸਿਰਫ ਬਾਟ ਜਿਹੜੀ ਰਸਤੇ ਨੂੰ ਪਾਣੀ ਲੱਗਣ ਨੂੰ ਸਿਰਫ 15 ਤੋਂ 20 ਫੁੱਟ ਦੀ ਦੂਰੀ ਆ।
ਹਾਂਜੀ ਹਾਂਜੀ, ਸਾਹਮਣੇ ਹੀ ਆ ਹੁਣ ਤਾਂ 15 ਮਿੰਟ 20 ਮਿੰਟ ਵੀ ਨਹੀਂ ਲੱਗਣੇ ਮੇਰੇ ਹਿਸਾਬ ਨਾਲ ਤਾਂ। ਆਹ ਕੋਠੀ ਸੀਗੀ, ਇਹ ਵੀ ਜਾਂਦੀ ਲੱਗੀ ਸਾਡੀ ਇੱਥੋਂ ਹੁਣ, ਤੇ ਬਸ ਆਹ ਪੰਚਾਇਤ ਵੱਲੋਂ ਇੱਟਾਂ ਲਵਾਈਆਂ ਸੀ, ਇਹ ਵੀ ਖਤਮ ਹੋ ਜਾਣੀਆਂ ਸਾਡੀਆਂ, ਤੇ ਬਿਲਕੁਲ ਰਸਤਾ ਹੀ ਨਹੀਂ ਰਿਹਾ, ਅਸੀਂ ਫਿਰ ਕਿੱਥੇ ਜਾਵਾਂਗੇ?
ਜੀ, ਤਾਂ ਪ੍ਰਸ਼ਾਸਨ ਦੀ ਕਾਰਜਕਾਰੀ 'ਚ ਤੁਹਾਨੂੰ ਕਿਤੇ ਢਿੱਲ ਨਜ਼ਰ ਆ ਰਹੀ?
ਬਹੁਤ ਬਹੁਤ ਜ਼ਿਆਦਾ ਜੀ, ਜ਼ੀਰੋ ਨੰਬਰ ਆ, ਜ਼ੀਰੋ। ਅਸੀਂ ਤੇ ਜ਼ੀਰੋ ਮੰਨਦੇ ਹਾਂ। ਅਸੀਂ ਤਾਂ 1 ਤਰੀਕ ਦੇ ਪਿੱਛੋਂ ਦੇ 1 ਮਹੀਨੇ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੀ ਜਾਂਦੇ ਹਾਂ ਵੀ ਸਾਡਾ ਕੋਈ ਹੱਲ ਕਰੋ ਸਾਡਾ। ਅੱਜ ਮੈਂ ਹਰਦੀਪ ਮੁੰਡੀਆਂ ਦੇ ਆਪਣੇ ਛੋਟੇ ਬ੍ਰਦਰ ਨੂੰ ਮੈਂ ਕਿਹਾ ਸੀ ਵੀ ਸਾਡਾ ਕੋਈ ਹੱਲ ਕਰ ਦਿਓ, ਉਹ ਕਹਿੰਦੇ ਨੇ ਵੀ ਸਾਡਾ ਵੀ ਮੰਤਰੀ ਸਾਹਿਬ ਜੀ ਦਿੱਲੀ ਗਿਆ ਆ। ਤੇ ਚਲੋ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਅੱਜ, ਉਹ ਵੀ ਕਹਿੰਦੇ ਵੀ ਦਿੱਲੀ ਗਿਆ ਆ। ਹੁਣ ਉਹ ਉੱਥੇ ਆ ਕੇ ਇਹ ਬਿਲਕੁਲ ਨਹੀਂ ਦੇਖ ਰਿਹਾ ਇਹ ਚੀਜ਼ ਨੂੰ। ਅਸੀਂ ਡੀਸੀ ਸਾਹਿਬ ਤੋਂ ਵੀ ਮੀਟਿੰਗਾਂ ਕਰ ਚੁੱਕੇ ਹਾਂ ਇੱਥੇ, ਉੱਥੋਂ ਪਰਸੋਂ ਵੀ ਸਾਡੇ ਚੌਥੇ ਮੀਟਿੰਗ ਹੋਈ ਸੀ, ਉਹਨੇ ਇੱਥੇ ਫੋਨ ਮਾਰਿਆ ਡੀ ਸਾਹਿਬ ਨੂੰ, ਉਹ ਕਹਿੰਦੇ ਵੀ ਉੱਥੇ ਜਾ ਕੇ ਸਾਡੀ ਗੱਲ ਕਰੋ ਵੀ ਜਾਲ ਬੰਨਣ ਲੱਗੋ, ਇਹ ਕਰੋ। ਉਹਨੇ ਸਾਨੂੰ ਲੋਲੀਪੌਪ ਹੀ ਦਿੱਤਾ ਉਹਨੇ ਵੀ, ਬਸ ਉਹ ਵੀ ਖਤਮ ਕਰ ਗਿਆ ਔਰ ਉਹ ਕਹਿੰਦਾ ਵੀ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ।
ਜੀ, ਤਾਂ ਬਿਲਕੁਲ ਸੁਖਵਿੰਦਰ ਹੋਣੀ ਮੌਜੂਦ ਆ, ਸੋ ਗੱਲਬਾਤ ਕਰ ਲੈਂਦੇ। ਸੁਖਵਿੰਦਰ ਜੀ, ਪਹਿਲੇ ਦਿਨ ਤੋਂ ਹੀ ਲਗਾਤਾਰ ਤੁਸੀਂ ਵੀ ਡਟੇ ਹੋਏ ਆ ਇੱਥੇ, ਤਾਂ ਜਿਹੜੇ ਮੌਕੇ ਦੇ ਹਾਲਾਤ ਆ ਜ਼ਰੂਰ ਪਹੁੰਚਾਇਓ ਲੋਕਾਂ ਤੱਕ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਇਹ ਰਾਹਤ ਦੇ ਨੇ, ਤਾਂ ਤੁਸੀਂ ਆਪਣੇ ਬੋਲਾਂ ਦੇ ਰਾਹੀਂ ਜ਼ਰੂਰ ਪਹੁੰਚਾਇਓ।
ਤੁਹਾਡੇ punjab singh channel ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ ਹੀ ਇੱਥੇ ਕਵਰੇਜ ਕਰਨ ਲੱਗੇ ਹੋ ਔਰ ਲੋਕਾਂ ਨੂੰ ਸਹੀ ਔਰ ਵਧੀਆ ਜਾਣਕਾਰੀ ਦੇ ਰਹੇ ਹੋ।
ਜੀ।
ਜਿਹੜੀ ਆਮ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਪ੍ਰੋਬਲਮ ਸੀਗੀ, ਉਹ ਪਾਣੀ ਦੀ ਪ੍ਰੋਬਲਮ ਸੀ, ਕਿਤੇ 5 ਫੁੱਟ ਪਾਣੀ ਆ, ਕਿਤੇ 10 ਫੁੱਟ ਆ ਗਿਆ। ਪਰ ਜਿਹੜੀ ਸਸਰਾਲੀ ਕਲੋਨੀ ਵਾਲੇ ਬੰਨ੍ਹ ਦੀ ਪ੍ਰੋਬਲਮ ਸੀ ਪਾਣੀ ਦੀ, ਇਹ ਏਰੀਏ ਵਾਸਤੇ ਪਾਣੀ ਬਿਲਕੁਲ ਜ਼ਮੀਨ ਤੋਂ ਲੈਵਲ ਤੋਂ ਥੱਲੇ ਸੀਗਾ। ਪਰ ਜਿਹੜੀ ਇਹਨੇ ਜ਼ਮੀਨ ਨੂੰ ਵਾੜ ਲਾਈ ਆ, ਪਹਿਲਾਂ 2-2.5 ਕਿੱਲੇ ਚੌੜਾਈ ਔਰ 1 ਕਿਲੋਮੀਟਰ ਤੁਸੀਂ ਦੇਖ ਲਓ ਲੰਬਾਈ, ਉਹ ਪਹਿਲਾਂ 2 ਤੇ 3-4 ਕਿੱਲੇ ਉਹ ਲੈ ਗਿਆ, ਉਹ ਤੋਂ ਬਾਅਦ ਬੰਨ੍ਹ ਸਾਰਾ ਚੱਕਿਆ 1 ਕਿਲੋਮੀਟਰ, ਉਹ ਤੋਂ ਬਾਅਦ ਬੰਨ੍ਹ ਤੋਂ ਬਾਹਰ ਵੀ ਫਿਰ 4 ਕਿਲੋਮੀਟਰ ਚੌੜਾਈ, ਯਾਨੀ ਕਿ ਇੱਕ ਮਹੀਨੇ ਤੋਂ ਇੱਕ ਪੈਸੇ ਦਾ ਵੀ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੋਇਆ।
ਜੀ।
ਇੱਕ ਮਹੀਨਾ ਟਾਈਮ ਮਿਲ ਗਿਆ, ਹੁਣ ਵੀ ਇਹ ਲਗਾਤਾਰ 10-15 ਫੁੱਟ ਰੋਜ਼ ਦਾ ਇਹ ਪਿੱਛੇ ਹਟਦਾ ਜਾ ਰਿਹਾ, ਸਸਰਾਲੀ ਕਲੋਨੀ ਵਾਲੇ ਪਿੰਡ ਨੂੰ ਵੱਧਦਾ ਜਾ ਰਿਹਾ ਇਹ। ਜੇ ਇਸੇ ਹਿਸਾਬ ਨਾਲ ਚੱਲਦਾ ਰਿਹਾ ਹਫ਼ਤਾ 10 ਦਿਨ ਹੋਰ, ਤਾਂ ਜਿਹੜਾ ਆਰਜੀ ਬੰਨ੍ਹ ਲਾਇਆ, ਇਹ ਵੀ ਨਹੀਂ ਖੜਨਾ ਹੈਗਾ।
ਜੀ।
ਆਰਜੀ ਬੰਨ੍ਹ ਵੀ ਖਤਮ ਹੋ ਜੂ। ਔਰ ਜਿਸ ਪਰਿਵਾਰ ਦੇ ਨਾਲ ਅਸੀਂ ਇੱਥੇ ਬੈਠੇ ਹਾਂ ਆ ਕੇ, ਆਹ ਦੇਖੋ, ਅਸੀਂ ਤਾਂ ਹੁਣ ਪਿੱਛੇ ਉੱਥੇ ਮਸ਼ੀਨ ਚੱਲ ਰਹੀ ਹੈ, ਕੰਮ ਕਰ ਰਹੀ ਆ, ਤਾਂ ਕਰਕੇ ਅਸੀਂ ਪਿੱਛੇ ਬੈਠੇ ਆ।
ਜੀ।
ਇਹ ਰਸਤੇ ਤੋਂ ਸਿਰਫ 5 ਫੁੱਟ ਪਿੱਛੇ ਰਹਿ ਗਿਆ ਉਹ ਜਿਹੜਾ ਮਿੱਟੀ ਦਾ ਜਿਹੜਾ ਬਾੜ ਆ, ਪਾਣੀ ਚੱਲ ਰਿਹਾ ਉਹ 5 ਫੁੱਟ ਦਾ ਫਰਕ ਆ। 5 ਫੁੱਟ ਤੋਂ ਅੱਗੇ ਆ ਗਿਆ ਤਾਂ ਇੱਕ ਪਰਿਵਾਰ ਆ ਜਿਹੜਾ ਘਰ ਆ, ਇਹਨਾਂ ਰਸਤਾ ਜਿਹੜਾ ਆਉਣ ਜਾਣ ਵਾਲਾ ਆ ਉਹ ਵੀ ਬੰਦ ਹੋ ਜਾਣਾ। ਦੇਖੋ ਕਿੱਧਰ ਜਾਵਾਂਗੇ, ਇੰਨੀਆਂ ਜ਼ਮੀਨਾਂ ਰੋਜ਼ ਜਾ ਰਹੀਆਂ ਨੇ, ਰੋਜ਼ ਜਾ ਰਹੀਆਂ ਨੇ।
ਕੀ ਲੱਗਦਾ ਕਿ ਕੋਈ ਪ੍ਰਸ਼ਾਸਨ ਵੱਲੋਂ ਢਿੱਲ ਹੈ? ਬਿਲਕੁਲ ਜੀ।
ਕੋਈ ਠੋਸ ਉਪਰਾਲਾ ਹੀ ਨਹੀਂ ਕੀਤਾ ਜਾ ਰਿਹਾ ਜੀ। ਆ ਜੋ ਵੀ ਅਸੀਂ ਸਟੱਡ ਲਾਏ ਆ ਇੱਥੇ, ਪਹਿਲਾਂ ਅਸੀਂ ਲਾਉਂਦੇ ਰਹੇ ਹਾਂ, ਥੈਲੇ ਲਾਏ ਆ, ਪੱਥਰ ਬਲੌਕ ਲਿਆ ਕੇ ਲਾਇਆ ਅਸੀਂ ਆਪ ਨੌਜਵਾਨਾਂ ਨੇ ਮਿਹਨਤ ਕਰ ਕਰਕੇ ਰਾਤ ਨੂੰ ਸਾਰੀ ਸਾਰੀ ਰਾਤ ਆ ਕੇ ਅਸੀਂ ਲੱਗੇ ਰਹੇ ਹਾਂ।
ਅੱਛਾ, ਇਹ ਪ੍ਰਸ਼ਾਸਨ ਤੇ ਜਿਹੜਾ ਆਮ ਲੋਕਾਂ ਦੇ ਨੌਜਵਾਨਾਂ ਦਾ ਸਹਿਯੋਗ ਰਿਹਾ, ਕਿ ਦੋਨਾਂ ਦੇ ਵਿੱਚ ਫਰਕ ਕੀ ਲੱਗਿਆ ਤੁਹਾਨੂੰ?
ਫਰਕ ਇਹ ਆ, ਸਾਨੂੰ ਇੱਕ ਹੁੰਦਾ ਨਾ ਸਰਕਾਰ, ਆਪਾਂ ਕਹਿੰਦੇ ਆ ਸਰਕਾਰ ਦੇ ਕੋਲੇ ਸਾਰੀ ਪਾਵਰ ਆ, ਉਹ ਫੌਜ ਵੀ ਬੁਲਾ ਸਕਦੀ ਆ, ਵੱਡੇ ਵੱਡੇ ਸਾਧਨ ਉਹਨਾਂ ਕੋਲੇ ਸਾਰਾ ਕੁਝ ਹੈਗਾ। ਇੱਕ ਦਿਨ ਦੇ ਵਿੱਚ ਤੁਸੀਂ ਦੇਖਿਆ ਆਪਾਂ ਪੁਲ ਬਣਾ ਦਿੰਦੇ ਆ ਉਹ, ਠੀਕ ਨੇ, ਉਹ ਬਹੁਤ ਕੁਝ ਕਰ ਸਕਦੀ ਆ ਸਰਕਾਰ। ਆਪਣੇ ਕੋਲੇ ਸਾਧਨ ਹੁੰਦੇ ਆ ਸੀਮਤ, ਆਪਾਂ ਤਾਂ ਫਿਰ ਉਹਨਾਂ ਅੱਗੇ ਉਪਰਾਲਾ ਕਰਨਾ। ਫਿਰ ਵੀ ਅਸੀਂ ਰਲ ਮਿਲ ਕੇ ਕੋਸ਼ਿਸ਼ ਕੀਤੀ ਆ, ਪਰ ਸਾਡੀ ਵੀ ਇੱਥੇ ਪੇਸ਼ ਨਹੀਂ ਕੋਈ ਜਾ ਰਹੀ। ਅਸੀਂ ਹੁਣ ਪ੍ਰਸ਼ਾਸਨ ਅੱਗੇ, ਲੁਧਿਆਣਾ ਦੇ ਡੀਸੀ ਅੱਗੇ, ਭਗਵੰਤ ਮਾਨ ਜੀ ਅੱਗੇ, ਮੁੱਖ ਮੰਤਰੀ ਪੰਜਾਬ ਔਰ ਜੋ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਹਲੇ ਵੀ ਤੁਸੀਂ ਲੋਕਾਂ ਨੂੰ ਬਚਾ ਲਓ, ਨਹੀਂ ਤੇ ਸਾਡਾ ਕੋਈ ਇੱਥੇ ਹਾਲ ਨਹੀਂ ਗਾ ਏਰੀਏ ਦਾ ਸਾਡੇ ਦਾ।
ਜੀ, ਕੀ ਲੱਗਦਾ ਜੀ ਅੱਜ ਧਰਨੇ ਤੇ ਬੈਠੇ ਆ ਤਾਂ ਕੱਲ ਤੋਂ ਵੀ ਇਸੇ ਤਰ੍ਹਾਂ ਧਰਨਾ ਜਾਰੀ ਰਹੂਗਾ ਜੀ? ਨਾ
ਧਰਨਾ ਦਾ ਸਾਡਾ ਇਹੋ ਜਿਹਾ ਆ, ਮਹਾਰਾਜ ਦੀ ਕਿਰਪਾ ਨਾਲ ਅਸੀਂ ਪਹਿਲਾਂ ਉੱਥੇ ਟਿੱਪਰਾਂ ਦੇ ਵਿਰੁੱਧ ਵੀ ਲਾਇਆ ਸੀ ਗੌਂਸਗੜ੍ਹ, ਤੇ ਹੁਣ ਅਸੀਂ ਧਰਨੇ ਤੇ ਬੈਠ ਗਏ ਆ। ਅਸੀਂ ਬੈਠਣਾ ਤਾਂ ਅੱਗੇ ਸੀਗਾ, ਉੱਥੇ ਜੇਸੀਬੀ ਦਾ ਕੰਮ ਚੱਲ ਰਿਹਾ ਆ। ਅਸੀਂ 10 ਫੁੱਟ ਪਿੱਛੇ ਬੈਠਣਾ ਜਿੱਥੇ ਪਾਣੀ ਚੱਲਦਾ ਆ। ਜੇ ਪਾਣੀ ਆ ਗਿਆ ਸਾਨੂੰ ਲੈ ਜਾਵੇ ਨਾਲ ਹੀ, ਸਾਡਾ ਬਚਿਆ ਕੁਛ ਨਹੀਂ। ਅਸੀਂ ਇੱਥੇ ਜੀ ਕੇ ਕੀ ਕਰਨਾ ਫਿਰ?
ਜੀ।
ਨਾਲ ਹੀ ਪਾਣੀ ਜਾਊਗਾ ਫਿਰ, ਇਹਦੇ ਜੋ ਵੀ ਨਫਾ ਨੁਕਸਾਨ ਹੋਊਗਾ ਤਾਂ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਅਸੀਂ ਪਿੱਛੇ ਨਹੀਂ ਹਟਣਾ ਉੱਥੋਂ।
ਜੀ, ਤਾਂ ਸਾਡੇ ਨਾਲ ਜੋਰਾ ਸਿੰਘ ਮੌਜੂਦ ਆ।
ਸਾਰੇ ਮੀਡੀਆ ਨੂੰ ਵੀ ਅਪੀਲ ਕਰਦੇ ਆ ਪੰਜਾਬ ਦੇ ਨੂੰ ਤੇ ਆ ਕੇ ਇੱਥੇ ਕਵਰੇਜ ਕਰੋ ਔਰ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਓ ਤੇ ਸਾਡਾ ਕੋਈ ਹੱਲ ਕੀਤਾ ਜਾਵੇ।
ਜੀ, ਜੋਰਾ ਸਿੰਘ ਜੀ ਹੁਣੇ ਮੌਜੂਦ ਆ। ਜੋਰਾ ਸਿੰਘ ਜੀ, ਤੁਸੀਂ ਵੀ ਪਹਿਲੇ ਦਿਨਾਂ ਤੋਂ ਲਗਾ ਡਟੇ ਹੋਏ ਹੋ, ਤਾਂ ਲੋਕਾਂ ਤੱਕ ਹਾਲਾਤ ਜ਼ਰੂਰ ਪਹੁੰਚਾਇਓ ਉੱਥੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ punjab singh channel ਦਾ ਧੰਨਵਾਦ ਕਰਦੇ ਹਾਂ। ਲਗਾਤਾਰ ਕਵਰੇਜ ਤੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਮੌਕੇ ਦੇ ਹਾਲਾਤ ਕਿਹੋ ਜਿਹੇ ਸੀਗੇ। ਉਹ ਸਾਰੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਝ ਵੀ ਕਲੀਅਰ ਕੰਮ ਨਹੀਂ ਹੋਇਆ। ਠੀਕ ਹੈ ਜੀ, ਭਾਈਚਾਰੇ ਨੇ ਸਾਥ ਦਿੱਤਾ, ਨੌਜਵਾਨ ਪੰਜਾਬ ਦੇ ਨੌਜਵਾਨਾਂ ਨੇ ਦਿੱਤਾ, ਹੋਰ ਬਾਹਰੋਂ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ, ਪਰ ਕੋਈ ਹੱਲ ਨਹੀਂ ਹੋ ਰਿਹਾ।
ਜੀ।
ਦੋ ਤਿੰਨ ਵਾਰ ਡੀਸੀ ਸਾਹਿਬ ਨਾਲ ਹੀ ਮੀਟਿੰਗਾਂ ਹੋਈਆਂ ਤੇ ਉਹਦੇ ਵਿੱਚ ਜੀ ਜਾਲਾਂ ਦੀ ਮੰਗ ਕੀਤੀ ਆ, ਨਾਲ ਸਾਡੇ ਮੌਕੇ ਦੇ ਸਰਪੰਚ ਸਾਹਿਬ ਸੀਗੇ, ਸਾਡੇ ਪਤਵੰਤੇ ਸੱਜਣ ਸੀਗੇ। ਫਿਰ ਸਤਸੰਗ ਘਰ ਦੇ ਵਿੱਚ ਵੀ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਇੱਕ ਮਸ਼ੀਨ ਵਾੜੀ ਆ। ਉਸ ਤੋਂ ਬਾਅਦ ਅਸੀਂ ਪਾਈਪਲਾਈਨ ਮਸ਼ੀਨਾਂ ਦੀ ਅੰਦਰੋਂ ਜਿਹੜਾ ਡਰੇਨ ਪਟਾਉਣ ਵਾਸਤੇ ਤਿੰਨ ਚਾਰ ਵਾਰੀ ਮੀਟਿੰਗਾਂ ਹੋ ਗਈਆਂ, ਪਰ ਸਾਡਾ ਹੱਲ ਕੋਈ ਨਹੀਂ ਹੋਇਆ ਜੀ।
ਜੀ।
ਜਦੋਂ ਵੀ ਕੋਸ਼ਿਸ਼ ਕਰਦੇ ਆ ਉਹ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ, ਉਹਦੇ 'ਚ ਪ੍ਰੋਬਲਮ ਕ੍ਰੀਏਟ ਹੋ ਕੇ ਸਾਡਾ ਕੰਮ ਉੱਥੇ ਦਾ ਉੱਥੇ ਖੜ੍ਹ ਜਾਂਦਾ। ਜ਼ਮੀਨਾਂ ਲਗਾਤਾਰ ਕੱਟ ਰਹੀਆਂ ਨੇ, ਦੇਖਦੇ ਆ ਰੋਜ਼ 2 ਤੋਂ 2.5 ਏਕੜ ਜ਼ਮੀਨ ਲੰਬਾਈ ਦੇ ਹਿਸਾਬ ਨਾਲ 1 ਕਿਲੋਮੀਟਰ ਦੇ ਦਾਇਰੇ ਦਾ ਦਾਇਰਾ ਦੇਖਿਆ ਜਾਵੇ ਤਾਂ ਮੇਰਾ ਖਿਆਲ ਹੈ ਵੀ 2 ਤੋਂ 2.5 ਏਕੜ ਹਰ ਰੋਜ਼ ਜ਼ਮੀਨ ਡਿੱਗਦੀ ਜਾ ਰਹੀ ਹੈ। ਇਹਨੂੰ ਦੇਖਦੇ ਦੇਖਦੇ ਜਿਸ ਜਿਸ ਜਗ੍ਹਾ ਤੇ ਆਪਾਂ ਧਰਨਾ ਲਾ ਕੇ ਬੈਠੇ ਆ, ਇਹ ਇੱਕ ਸਾਡਾ ਜਿਹੜਾ ਆਮ ਰਸਤਾ, ਸਾਡੇ ਇੱਕ ਪਿੱਛੇ ਪਰਿਵਾਰ ਆ ਤੇ ਨਾਲ ਬੂਟਾਂ ਪਿੰਡ ਨੂੰ ਅਟੈਚ ਹੁੰਦਾ ਇਹ ਰਸਤਾ ਘੁੰਮ ਕੇ, ਠੀਕ ਹੈ ਜੀ। ਇਹ ਰਸਤੇ ਦੇ ਉੱਪਰ ਤਕਰੀਬਨ ਜਿੰਨੇ ਵੀ ਅਸੀਂ ਜ਼ਮੀਨਾਂ ਵਾਲੇ ਪਹਿਲਾਂ ਬੰਨ੍ਹ ਤੋਂ ਕ੍ਰਾਸ ਹੋ ਕੇ ਜਾਇਆ ਕਰਦੇ ਸੀ ਆਪਣੀਆਂ ਜ਼ਮੀਨਾਂ ਨੂੰ, ਹੁਣ ਸਾਨੂੰ ਇਸੇ ਰਸਤੇ ਤੋਂ ਜਾਣਾ ਪੈਂਦਾ। ਅੱਜ ਮੇਰਾ ਖਿਆਲ ਆ ਵੀ ਇਹ ਰਸਤਾ ਨਹੀਂ ਰਹੂਗਾ ਸਵੇਰ ਤੱਕ, ਜਿਸ ਹਿਸਾਬ ਨਾਲ ਪਾਣੀ ਦੀ ਕਟਾਈ ਹੋ ਰਹੀ ਆ। ਤੇ ਦੇਖੋ ਜੀ, ਆਪਾਂ ਨੂੰ ਜੋ ਆਪਾਂ ਦੇ ਮਾਹੌਲ ਦੇ ਹਿਸਾਬ ਨਾਲ ਦੇਖਦੇ ਆ, ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ, ਚੰਦਰਮਾ ਤੇ ਜ਼ਮੀਨ ਲੈ ਲਓ ਜੀ, ਸਾਡੇ ਨਾਲ ਵਾਅਦਾ ਕਰੋ ਜੀ, ਆਪਾਂ ਚੰਦਰਮਾ ਤੇ ਰਹਿ ਸਕਦੇ ਹਾਂ। ਉਹ ਤੁਸੀਂ ਜ਼ਮੀਨੀ ਲੈਵਲ ਤੇ ਤਾਂ ਕੁਝ ਨਹੀਂ ਹੋ ਰਿਹਾ ਜੀ, ਚੰਦਰਮਾ ਦੀਆਂ ਤੁਸੀਂ ਗੱਲਾਂ ਕਰਦੇ ਫਿਰਦੇ ਹੋ। ਸਾਡੇ ਜ਼ਮੀਨੀ ਲੈਵਲ ਤੇ ਦੇਖੋ, ਭਾਰਤ ਸਰਕਾਰ ਸਭ ਤੋਂ ਉੱਪਰ ਆ, ਠੀਕ ਹੈ ਜੀ, ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਆ ਮੌਕੇ ਦੀ, ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਠੀਕ ਹੈ ਜੀ। ਕੋਈ ਆਰਮੀ ਦਾ ਲਾ ਸਕਦੇ ਆ, ਇਹਨਾਂ ਕੋਲ ਆਰਜੀ ਪੁਲ ਹੁੰਦੇ ਆ ਆਰਮੀ ਕੋਲੇ, ਉਹ ਸਾਨੂੰ ਦੇ ਸਕਦੇ ਆ, ਠੀਕ ਹੈ ਜੀ। ਹੋਰ ਬੜੇ ਹੱਲ ਨੇ। ਜੇ ਸਾਨੂੰ ਚੰਦਰਮਾ ਤੇ ਤਾਂ ਜ਼ਮੀਨਾਂ ਦਵਾਉਣ ਦੀ ਗੱਲ ਕਰ, ਸਾਡੀਆਂ ਆਹੀ ਜ਼ਮੀਨਾਂ ਬਚ ਜਾਣ, ਅਸੀਂ ਇਹਨਾਂ ਦਾ ਧੰਨਵਾਦ ਕਰ ਦਾਂਗੇ। ਇਹ ਤਾਂ ਬਚ ਜਾਣ ਜਿਹੜੀਆਂ ਆਲਰੇਡੀ ਇੱਥੇ ਡਿੱਗਦੀਆਂ ਪਈਆਂ ਜੀ।
ਜੀ।
ਹਾਂਜੀ।
ਸੋ ਬਿਲਕੁਲ ਇਹ ਜਿਹੜੇ ਮੌਕੇ ਦੀਆਂ ਤਸਵੀਰਾਂ ਪਿੰਡ ਸਸਰਾਲੀ ਕਲੋਨੀ ਦੇ ਦਿਖਾ ਰਹੇ ਹਾਂ, ਕਿਉਂਕਿ ਜਿੱਥੇ ਲਗਾਤਾਰ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਪਹੁੰਚਾਈ ਆ, ਤਾਂ ਇਹ ਮੌਕੇ ਦੀਆਂ ਉਹ ਤਸਵੀਰਾਂ ਜਿੱਥੇ ਆਮ ਘਰਾਂ ਦੇ, ਆਮ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਅੱਜ ਧਰਨੇ ਤੇ ਬੈਠਣ ਤੇ ਮਜਬੂਰ ਹੋ ਗਏ ਆ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਮਜਬੂਰ ਕਿਉਂ, ਕਿਉਂਕਿ ਲਗਾਤਾਰ ਕਵਰੇਜ ਕਰ ਰਹੇ ਆ, ਜਿਹੜੀ ਇਹ ਪਾਣੀ ਦੀ ਢਾਹ ਲਗਾਤਾਰ ਜਾਰੀ ਆ। ਪਾਣੀ ਦੀ ਢਾਹ ਤਾਂ ਜਾਰੀ ਆ, ਪਰ ਜਿਹੜੇ ਪ੍ਰਸ਼ਾਸਨ ਵੱਲੋਂ ਕਾਰਜਕਾਰੀ ਕੀਤਾ ਜਾ ਰਿਹਾ ਜਾਂ ਕੰਮ ਕੀਤੇ ਜਾ ਰਹੇ ਆ, ਉਹਨਾਂ ਦੇ ਪ੍ਰਤੀ ਤਾਂ ਜ਼ਰੂਰ ਢਿੱਲ ਆ ਰਹੀ ਇੱਥੋਂ ਦੀ, ਕਿਉਂਕਿ ਇਹ ਗੱਲਾਂ ਅਸੀਂ ਤਾਂ ਵਾਰ-ਵਾਰ ਦੁਹਰਾ ਰਹੇ ਹਾਂ। ਜਿਹੜਾ ਇਹ ਇੱਥੇ ਦਾ ਫਾਸਲਾ ਵਾ ਸਿਰਫ 15 ਤੋਂ 20 ਫੀਟ ਦਾ ਜਿਹੜਾ ਫਾਸਲਾ ਇਹ ਰਸਤੇ ਨੂੰ ਆਉਣਾ ਵਾ, ਇਹ ਉਹ ਰਸਤਾ ਵਾ ਜਿਹੜਾ ਸਾਹਮਣੇ ਘਰ ਆ, ਉਹ ਉਸ ਤੋਂ ਬਾਅਦ ਜਿਹੜੇ ਘਰ ਦੇ ਉਹ ਵੀ ਬੇਘਰ ਹੁੰਦੇ ਨਜ਼ਰ ਆਉਣਗੇ, ਕਿਉਂਕਿ ਇਹ ਰਸਤਾ ਜਦੋਂ ਪਾਣੀ ਦੇ ਵਹਾਅ 'ਚ ਚਲਾ ਗਿਆ ਤਾਂ ਉਹਨਾਂ ਨੂੰ ਚਾਰੇ ਪਾਸੋਂ ਕਿਤੋਂ ਰਸਤਾ ਨਹੀਂ ਮਿਲੇਗਾ। ਸੋ ਤੁਹਾਨੂੰ ਨਾਲ ਹੀ ਇਹ ਦੱਸ ਦਈਏ, ਕਿਉਂਕਿ ਚੰਦ ਕੁ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਲਗਾਤਾਰ ਵੀਡੀਓ ਪਾਈਆਂ ਜਾ ਰਹੀਆਂ, ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਜਾਂ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾ ਰਿਹਾ। ਪਰ ਸਾਨੂੰ ਇਹ ਗੱਲਾਂ ਲੱਗਦਾ ਕਿ ਉਹ ਚੰਦ ਲੋਕਾਂ ਕਰਕੇ ਅਸੀਂ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰ ਸਕਦੇ। ਹੁਣ ਇੱਕ ਵਾਰ ਫਿਰ ਤੋਂ ਅਸੀਂ ਸਵੇਰੇ ਸ਼ਾਮ ਦੀ ਅਪਡੇਟ ਜ਼ਰੂਰ ਪਹੁੰਚਾਵਾਂਗੇ ਔਰ ਹਰ ਇੱਕ ਪਲ ਪਲ ਦੀ ਅਪਡੇਟ ਦੇਵਾਂਗੇ, ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ, ਅਗਰ ਕੰਮ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ, ਉਹ ਵੀ ਅਪਡੇਟ ਲਗਾਤਾਰ ਜਾਰੀ ਰੱਖਾਂਗੇ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੁੱਧਖੜੀਆ ਰਿਪੋਰਟ, ਹਲਕਾ ਸਾਹਨੇਵਾਲ।